ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਤੁਸੀਂ ਠੀਕ ਠਾਕ ਹੋਵੋਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੋਬਨ, ਤੂੰ ਵੀ ਬੋਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ
ਸਤਿ ਸ੍ਰੀ ਅਕਾਲ।
ਇੱਧਰ ਸੇਵਾ ਪਾਣੀ ਹੋਣ ਡਿਆ।
ਬੋਲਿਆ ਨਹੀਂ ਨਾ ਜਾਂਦਾ।
ਡਾਇਰੈਕਟਰ ਸਾਹਿਬ ਦਾ ਸੇਵਾ ਪਾਣੀ ਹੋਣ ਡਿਆ ਜੀ।
ਭੂਤਾਂ ਨੂੰ ਭੂਤ ਚੁੰਬੜ ਗਏ ਆ।
ਅੱਜ।
ਅੱਜ ਭੂਤ ਜਿਹੜੇ ਉਹਨੇ ਪਹਿਲਾਂ ਆਉਂਦੇ ਸਾਰ ਸੁੱਖ ਨੂੰ ਫੜ ਲਿਆ ਵਾ।
ਨਹੀਂ, ਨਹੀਂ, ਉਹ ਤਾਂ ਪਤਾ ਹੀ ਆ ਵੀ ਹੁਣ ਸੇਵਾ ਤੇ ਫਿਰ ਭੂਤਾਂ ਨੇ ਕਰਾਉਣੀ ਵੀ ਭੂਤੋ ਸਾਡੇ ਵੱਲ ਨਾ ਆਇਓ।
ਸਾਡੇ ਵੱਲ ਨਾ ਆਇਓ।
ਲੱਤਾਂ ਤੁਹਾਡੀਆਂ, ਬਾਹਾਂ ਤੁਹਾਡੀਆਂ ਘੁੱਟ ਦਿੰਦੇ ਆ।
ਨਹੀਂ।
ਇੰਨਾ ਕੁ ਡਰ ਰੱਖਣਾ ਚਾਹੀਦਾ ਵਾ।
ਹੋਰ।
ਇੰਨਾ ਕੁ ਡਰ ਤੇ ਰੱਖਣਾ ਹੀ ਚਾਹੀਦਾ ਵਾ।
ਆਹੋ, ਇੰਨਾ ਕੁ ਚਾਹੀਦਾ ਡਰ।
ਜਿਹੜਾ ਕੋਈ ਬੋਲਦਾ ਨਾ, ਉਹਦੇ ਨਾਲ ਉਸੇ ਵੀਡੀਓ ਕਰ ਲਿਆ ਕਰ।
ਹੈਂ?
ਜਿਹੜਾ ਕੋਈ ਬੋਲਦਾ ਨਾ, ਉਹਦੇ ਨਾਲ ਕੈਮਰਾ ਕਰ ਲਿਆ ਕਰ।
ਹੋਰ ਕੋਈ ਦੱਸੋ?
ਜੋਬਨ।
ਹੈਂ?
ਜੋਬਨ ਵਲੌਗ ਬਣਾਉਣਾ ਦੱਸਣ ਡਿਆ ਈ।
ਜੋਬਨ ਵਲੌਗ ਬਣਾਉਣਾ ਦੱਸਣ ਡਿਆ ਈ।
ਨਹੀਂ, ਮੈਂ ਸਿੱਖਣ ਡਿਆ ਉਦੋਂ ਦਾ।
ਸਿੱਖਣ ਡਿਆ ਵਾ ਜੇ?
ਦੀਦੀ ਕਰਦੇ ਨੇ ਏਦਾਂ, ਕਦੇ ਉੱਧਰ, ਕਦੇ ਉੱਧਰ।
ਆਹੋ।
ਜਦੀ ਇੱਧਰ ਕਦੀ।
ਅੱਛਾ, ਅੱਛਾ।
ਚੱਲਣ ਹੀ ਡਿਆ ਵਾ।
ਚੱਲਦਾ ਪੂਰਾ।
ਅੱਛਾ।
ਆਉਣਾ।
ਹੈ ਵਲੌਗ ਕਦੋਂ ਦਾ ਬਣਦਾ ਤੇ 7 ਸੈਕਿੰਡ ਆਏ। ਨਹੀਂ, 1 ਮਿੰਟ, ਇੱਕ ਇੱਧਰ ਹੀ।
ਲੈ।
ਅੱਜ ਨਾ ਸੁੱਖ ਨੇ ਮੈਂ ਕੀ ਖਾ ਲਿਆ ਜੇ?
ਮੇਰੇ ਖੰਘ ਹੀ ਆਈ ਜਾਂਦੀ ਆ।
ਫਰਕ ਪਿਆ ਈ ਥੋੜਾ ਜਿਹਾ, ਨਹੀਂ ਤੇ ਮੇਰੇ ਕੋਲ ਏਦਾਂ ਨਹੀਂ।
ਸੁੱਖ ਨੇ ਮੈਂ ਅੱਜ ਕੀ ਖਾ ਲਿਆ, ਸੁੱਖ ਦਾ ਦਿਮਾਗ ਟਾਈਮ ਨਾਲ ਘੁੰਮ ਗਿਆ ਅੱਜ। ਮੈਂ ਸੁੱਖ ਦਾ ਦਿਮਾਗ ਟਾਈਮ ਨਾਲ ਘੁੰਮ ਗਿਆ।
ਆਹੋ।
ਏਦਾਂ ਚੁੱਕਿਆ ਨਾ।
ਆਂਟੀ ਵੀ ਵਿਖਾਲ ਕੇ, ਆਂਟੀ ਕੀ ਕਰਦੀ? ਆਂਟੀ ਉਧਰ ਚੌਂਕੇ 'ਚ ਗਈ।
ਆ ਭਾਜੀ ਹੁਣੀ ਸ਼ੀਸ਼ੇ ਦੇ ਅੱਗੇ ਡੇ ਤਿਆਰ ਤਿਉਰ ਹੋਣ।
ਸਤਿ ਸ੍ਰੀ ਅਕਾਲ ਜੀ। ਮੈਂ ਦਵਾਈ ਖਾਣਾ।
ਦਵਾਈ, ਭਾਜੀ ਦੀ ਦਵਾਈ ਦਾ ਟਾਈਮ ਹੋ ਗਿਆ ਸੱਚ। ਇੱਧਰ ਸਾਡੇ ਆਂਟੀ ਜੀ ਅੱਜ ਚਾਹ ਬਣਾਉਣ ਡੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਚਾਹ ਆਪਾਂ ਪੀ ਆਏ ਸੀ ਦਲਜੀਤ ਕੇ ਘਰੋਂ, ਤੇ ਗਾੜੀ ਆਉਂਦਿਆਂ ਫਿਰ ਮਨਪ੍ਰੀਤ ਕਹਿੰਦੀ ਵੀ ਚਾਹ ਪੀਏ ਪਹਿਲਾਂ ਸਾਰੇ ਜਾਣੇ, ਫਿਰ ਵੀਡੀਓ ਸ਼ੁਰੂ ਕਰਨੀ ਆ।
ਮੈਂ ਵੀ ਕਿਹਾ ਵੀ ਆਂਟੀ ਤੁਹਾਡੇ ਹੱਥ ਦੀ ਚਾਹ ਪੀਣੀ ਹੈ, ਜਿਵੇਂ
ਮੈਂ ਆਖਣ ਡਈ ਆ ਵੀ ਆਪਣੀ ਬਣਾਉਂਗੀ ਕੁੜੀ ਅਮਰਜੀਤ ਕੌਰ ਬਣਾਉਂਗੀ।
ਅਮਰਜੀਤ।
ਮੈਂ ਇਹਦੇ ਵੱਲ ਵੇਖਦੀ ਤੇ ਅਮਰਜੀਤ ਕਹਿੰਦੀ ਵੀ ਅੱਜ ਆਂਟੀ ਦੇ ਹੱਥਾਂ ਦੀ ਪੀਣੀ ਆ।
ਮੈਂ ਵੀ ਕਿਹਾ।
ਮੈਂ ਕਿਹਾ ਚੱਲ ਕੋਈ ਨਹੀਂ, ਅੱਜ ਮੈਂ ਚਾਹ ਬਣਾਉਣੀ ਸਾਰਿਆਂ ਵਾਸਤੇ। ਠੀਕ ਆ।
ਆਂਟੀ ਵੈਸੇ ਬਹੁਤ ਕੰਮ ਕਰਦੇ ਆ।
ਹਾਂ, ਬਹੁਤ।
ਬੜਾ ਪਿਆਰ ਕਰਦੇ ਆ ਆਂਟੀ ਵੈਸੇ ਸਾਰਿਆਂ ਨੂੰ।
ਬਹੁਤ ਪਿਆਰ ਕਰਦੇ, ਬਹੁਤ ਚੰਗੇ ਲੱਗਦੇ ਤੁਸੀਂ ਸਾਨੂੰ ਤੇ।
ਸਾਨੂੰ ਬੜੇ ਚੰਗੇ ਲੱਗਦੇ ਆਂਟੀ ਅੰਕਲ।
ਚੰਗੇ ਲੱਗਦੇ ਆ?
ਆਲ ਫੈਮਿਲੀ ਬੜੀ ਵਧੀਆ ਲੱਗਦੀ ਸਾਨੂੰ।
ਠੀਕ ਆ ਜੀ, ਧੰਨਵਾਦ ਜੀ ਤੁਹਾਡਾ ਫਿਰ ਕਹਿਣ ਦਾ ਹੈ।
ਹਾਂਜੀ।
ਉਧਰ ਖੜੋ, ਸੁੱਖ ਹੋਣਾਂ ਨਾਲ ਮਿਲਾਓ।
ਆ ਭਾਜੀ ਹੁਣੀ ਦਵਾਈ ਖਾ ਕੇ ਫ੍ਰੀ ਹੋ ਗਏ ਆ।
ਦਵਾਈ ਫ੍ਰੀ ਨਹੀਂ ਹੁੰਦਾ। ਮੇਰੀਆਂ 15 ਦਵਾਈਆਂ ਵਾ, 15 ਦਵਾਈਆਂ।
ਭਾਜੀ ਸਾਡੇ ਥੋੜੇ ਜਿਹੇ ਵੀਕ ਹੋਏ ਆ। ਪਰਮਾਤਮਾ ਕਰੇ ਕਿ ਜਲਦੀ ਜਲਦੀ ਠੀਕ ਕਰੇ ਪਰਮਾਤਮਾ ਇਹਨਾਂ ਨੂੰ। ਆ ਸਾਡੇ ਅੰਕਲ ਜੀ।
ਅੰਕਲ ਦਾ ਸਾਰਿਆਂ ਨੂੰ ਪਤਾ ਪੁੱਤ। ਤੇ ਤੂੰ ਨਹੀਂ ਆਉਣਾ ਵੀਡੀਓ 'ਚ?
ਤੁਸੀਂ ਲੈ ਆਓ ਇਹਨੂੰ।
ਆਹ। ਲਿਆ ਮੈਨੂੰ ਫੜਾ ਕੈਮਰਾ। ਇਹ ਲੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਸ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਹਾਂ।
ਉਦੋਂ ਵੀਡੀਓ ਨਾਲੋਂ ਜ਼ਿਆਦਾ ਵਲੌਗ
ਤੇ ਬਾਕੀ ਵੀਡੀਓ ਬਣਾਉਣ ਦਾ ਬਸ ਕੰਮ ਸਟਾਰਟ ਹੋਣ ਹੀ ਲੱਗਾ।
ਹਾਂ।
ਆਂਟੀ ਨੂੰ ਡਾਹਿਆ ਮੈਂ ਅੱਜ ਚਾਹ ਬਣਾਉਣ, ਮੈਂ ਆਂਟੀ ਅੱਜ ਤੁਹਾਡੇ ਹੱਥ ਦੀ ਚਾਹ ਪੀਣੀ।
ਅੱਛਾ।
ਆ ਜਾ।
ਆਂਟੀ ਸੁੱਖ ਦੇ ਹੱਥ ਦੀ ਚਾਹ ਪੀ ਕੇ ਵੇਖ ਲਈ ਆ।
ਆ ਜਾ।
ਹਾਂ।
ਦੀਦੀ ਡੇਲੀ ਬਣਾ ਕੇ ਪਿਆਉਂਦੇ ਆ, ਸੁਮਨ ਦੀਦੀ ਪਿਆਉਂਦੇ ਆ।
ਹਾਂ।
ਤੇ ਆਂਟੀ ਰਹਿ ਗਈ ਬਸ ਕਰਨ।
ਅੱਛਾ।
ਆਂਟੀ ਨੂੰ ਕਿਹਾ, ਆਂਟੀ ਅੱਜ ਤੁਸੀਂ ਬਣਾ ਕੇ ਪਿਆਓ ਚਾਹ।
ਉਹ ਮੇਰਾ ਮੁੰਡਾ ਆਇਆ ਉੱਧਰ।
ਅਮਰਜੀਤ ਚਲਾਕੀ ਖੇਡ ਗਈ ਫਿਰ ਆਂਟੀ ਨਾਲ ਹੀ।
ਨਹੀਂ, ਚਲਾਕੀ ਨਹੀਂ, ਇਹ ਪਿਆਰ ਹੀ।
ਅੱਛਾ।
ਇਹ ਪਿਆਰ ਹੀ।
ਅੱਛਾ।
ਠੰਡ ਲੱਗਣ ਡਈ ਏਸੀ ਨਾਲ।
ਤੇ ਰਜਾਈ ਲੈ ਆਓ।
ਉਹ ਵਾਹਵਾ ਨਜ਼ਾਰੇ ਵਾਲੇ ਸੀਨ ਸੀ।
ਕਿਹੜੇ, ਰਜਾਈ ਵਾਲੇ?
ਰਜਾਈ ਵਾਲੇ।
ਆਹੋ, ਉਹ ਚੰਗਾ ਹੈ ਸਗੋਂ।
ਰਜਾਈ ਵਾਲੇ ਕਿਹੜੇ ਸੀ?
ਰਜਾਈ।
ਜਦੋਂ ਮੈਂ ਕੋਮਾ ਚ ਗਈ।
ਕੋਮਾ ਚ ਗਏ।
ਅੱਛਾ, ਤੇ ਰਜਾਈ ਲਈ।
ਕੰਬਲ ਲੈ ਕੇ ਕਰਦੇ ਰਹੇ।
ਕੰਬਲ ਜਿਹਾ ਸੀ ਤੇ ਉਹਦੇ ਉਹ ਐਂ ਲੱਗਦਾ ਜਿੱਦਾਂ ਰਜਾਈ ਲਈ ਹੁੰਦੀ ਹੈ।
ਗਰਮੀ ਕਿੱਥੋਂ ਲੱਗਣੀ?
ਹਾਂ। ਤੇ ਅਮਰਜੀਤ, ਕੱਲ੍ਹ ਫਿਰ ਕਿੱਥੇ ਕਿੱਥੇ ਗਏ?
ਕੱਲ੍ਹ ਅਸੀਂ ਸ਼ਹੀਦਾਂ ਸਾਹਿਬ ਗਏ ਸੀ।
ਅੱਛਾ।
ਬਾਬਾ ਜੀ ਦੇ ਦਰਸ਼ਨ ਕੀਤੇ।
ਹਾਂ।
ਪਰ ਇੱਕ ਗੱਲ ਮੈਂ ਕਰਦੀ ਆ, ਹਾਂ, ਕਿ ਆਪਾਂ ਮਹਾਰਾਜ ਘਰ ਜਾ ਕੇ ਚੋਰੀ ਕਿਉਂ ਕਰਦੇ ਆ? ਕੱਲ੍ਹ ਸਾਡੀ ਬੱਸ 'ਚ ਇੱਕ ਆਂਟੀ ਸੀ।
ਹਾਂ।
ਉਹਦਾ ਵਿਚਾਰੀ ਦਾ ਪਰਸ ਚੋਰੀ ਹੋ ਗਿਆ।
ਅਮਰਜੀਤ, ਇਹੀ ਸਾਡੇ ਇੱਕ ਘਾਟ ਵਾ, ਬਾਹਰਲੇ ਮੁਲਕਾਂ 'ਚ ਕਿਤੇ ਗੱਡੀ ਲਾ ਦਿਓ, ਕਿਤੇ ਮੋਟਰਸਾਈਕਲ ਲਾ ਦਿਓ ਨਾ, ਤੇ ਉੱਥੇ ਦਾ ਉੱਥੇ ਹੀ ਹੋਊਗਾ, ਤੁਹਾਨੂੰ ਮਿਲੂ ਨਾ, ਮਤਲਬ ਕਿ ਚੋਰੀ ਨਾ ਹੋਊਗਾ, ਉੱਥੇ ਮਿਲੂ। ਤੇ ਇੱਥੇ ਅਸੀਂ ਗੁਰੂ ਘਰ ਜਾਣ ਲੱਗੇ ਵੀ ਜੋੜੇ ਜਮ੍ਹਾਂ ਕਰਾਉਣੇ ਪੈਂਦੇ ਸਾਨੂੰ।
ਕਰਾਉਣੇ ਪੈਂਦੇ।
ਇਹ ਕਿਉਂ ਕਰਾਉਣੇ ਪੈਂਦੇ ਆ? ਅਸੀਂ ਜੋੜੇ ਨਹੀਂ ਲਾਹ ਸਕਦੇ ਅਸੀਂ?
ਕਿਉਂਕਿ ਚੋਰ ਗੁਰਦੁਆਰੇ 'ਚ ਵੀ ਘੁੰਮਦੇ ਨੇ, ਚੋਰ ਬਾਹਰ ਵੀ ਘੁੰਮਦੇ, ਚੋਰ ਬੈਂਕਾਂ ਵਿੱਚ ਵੀ ਹੈਗੇ।
ਸਾਰੇ ਹੀ ਆ ਪੁੱਤ, ਸਾਰੇ ਹੀ।
ਸਾਰੇ ਏਰੀਏ 'ਚ ਚੋਰ ਹੈਗੇ।
ਪਤਾ ਨਹੀਂ ਕਾਰਨ ਕੀ ਆ, ਦਿਲ ਐਦਾਂ ਕਿਉਂ ਕਹਿੰਦਾ ਕਿ ਐਦਾਂ ਕੰਮ ਕਰੀਏ, ਹਨਾ? ਇਹ ਮਨ ਵਾ ਕਿ ਮਨ ਇੱਕ ਸ਼ੈਤਾਨ ਆ ਮਨ।
ਹੁਣ ਮੰਨ ਲਓ ਜੇ ਕਿਤੇ ਕਿਸੇ ਨੇ ਪੈਸੇ ਓਨੇ ਕੁ ਖੜੇ ਹੋਣ ਕਿ ਬਸ ਥੋੜੇ ਜਿਹੇ ਹੀ।
ਇਦਾਂ ਹੀ ਆ ਨਾ, ਪੈਸੇ ਹੁਣ ਇਦਾਂ ਹੀ ਆ।
ਪੈਸੇ ਤੇ ਲੈ ਲੈ, ਪਰ ਬੱਸ ਵਾਲਾ ਫਿਰ ਵੀ ਮੈਂ ਨਹੀਂ ਚੰਗਾ ਜਿਹਨੇ ਪੈਸੇ ਦੇ ਦਿੱਤੇ ਉਹਨਾਂ ਨੂੰ।
ਹਾਂ, ਅੱਛਾ, ਉਹਦਾ ਪਰਸ ਚੋਰੀ ਹੋ ਗਿਆ ਸੀ?
ਹਾਂਜੀ।
ਅੱਛਾ।
ਉਹਦੀਆਂ ਬੜੀਆਂ ਕੀਮਤੀ ਵਿਚਾਰੀ ਦੀਆਂ ਚੀਜ਼ਾਂ ਜਿਹੜੀਆਂ ਵਿੱਚ, ਜਿਹੜੀਆਂ ਆਲਮੋਸਟ ਮਤਲਬ ਬਹੁਤ ਕੀਮਤੀ।
ਇਦਾਂ ਹੁੰਦੀਆਂ ਪੁੱਤ, ਆਧਾਰ ਕਾਰਡ ਹੁੰਦਾ, ਪੈਨ ਕਾਰਡ ਹੁੰਦਾ।
ਪੈਨ ਕਾਰਡ।
ਹਾਂ।
ਤੇ ਗੱਡੀ ਦੀ, ਸਕੂਟਰੀ ਦੀ ਇੰਸ਼ੋਰੈਂਸ।
ਆਰਸੀ ਹੋਣੀ ਉਹਦੀ ਵਿਚਾਰੀ ਦੀ।
ਸਾਰਾ ਕੁਝ ਕਾਗਜ਼।
ਇੰਨਾ ਕੁ ਮੁੜ ਕੇ ਬਣਦੇ ਆ, ਫੇਰ ਪੈਸੇ ਵੀ ਲੱਗਣੇ।
ਪੈਨ ਕਾਰਡ ਵੀ ਵਿੱਚ ਹੀਗਾ, ਆਧਾਰ ਕਾਰਡ ਵੀ ਮੇਨ।
ਜੰਪਿੰਗ ਕਰਾਈ।
ਠੀਕ ਆ, ਫਿਰ ਉਹ ਮਿਲੇ ਨਹੀਂ ਕਿਤੇ, ਲੱਭਾ ਨਹੀਂ, ਹਨਾ?
ਗੁਰੂ ਘਰ ਜਾ ਕੇ ਨਹੀਂ ਕਰਨਾ ਚਾਹੀਦਾ ਸਾਨੂੰ ਸਾਰਿਆਂ ਨੂੰ।
ਨਹੀਂ ਪੁੱਤ, ਗੁਰੂ ਘਰ ਇਹ ਨਹੀਂ ਜ਼ਰੂਰੀ, ਗੁਰੂ ਘਰ ਹੀ ਕਿਤੇ ਵੀ ਨਹੀਂ। ਆ ਗਈ ਆ।
ਤੁਹਾਨੂੰ ਪੜ੍ਹਾਉਣਾ।
ਮੈਡਮ ਜੀ, ਸਤਿ ਸ੍ਰੀ ਅਕਾਲ।
ਸੁਣਾਉਣੇ ਟੀਚਰ ਨੂੰ।
ਕੀ ਹਾਲ ਆ?
ਉਹਦੇ ਘਰ ਚ ਪਾਉਣਾ ਵਾ।
ਜੱਗ ਚੋਂ।
ਪਹਿਲਾਂ ਮੈਨੂੰ ਪਤਾ ਹੀ।
ਨਹੀਂ, ਹਾਂ, ਤੁਸੀਂ ਮੇਰਾ ਹੁਣ ਪੁੱਛਣ ਡਏ ਆ, ਸਵੇਰ ਦੇ ਮੇਰੇ ਨਾਲ ਆਏ, ਉਹਨਾਂ ਨੇ ਮੈਨੂੰ ਪੁੱਛਿਆ ਨਹੀਂ।
ਯਾਰ, ਉੱਥੋਂ ਰਸੋਈ ਚੋਂ ਨਾ 10 ਮਿੰਟ ਲਾ ਕੇ ਆਈ ਆ ਨਾ, ਤੇ ਮੈਂ ਕਿਹਾ ਵੀ ਤੈਨੂੰ ਲੱਭਾ ਕੋਈ ਖਾਣ ਨੂੰ ਉੱਥੋਂ ਕਿ ਨਹੀਂ?
ਇਹਦਾ ਮਤਲਬ ਅੰਕਲ ਤੇ ਆਂਟੀ ਰਸੋਈ ਚ ਗਏ ਨਾ, ਅੰਕਲ ਦਾ ਦਿਲ ਨਹੀਂ ਲੱਗਣ ਡਿਆ।
ਨਹੀਂ, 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 ਉਹ ਨਹੀਂ ਗੱਲ ਹੈਗੀ ਪੁੱਤ।
ਤੇ ਕੀ ਕਹਿਣ ਡੇ, ਕੀ ਚੁੱਕ ਲਿਆ ਵਾ ਕਿਹਦਾ?
ਨਹੀਂ, ਪਰਸ ਆਖਣ ਡਈ।
ਗਈ, ਇਹਦਾ ਪਰਸ ਚੋਰੀ ਹੋ ਗਿਆ ਉੱਥੇ।
ਪਰਸ?
ਸ਼ਹੀਦਾਂ ਸਾਹਿਬ।
ਨਹੀਂ, ਵਲੌਗ ਬਣਾਉਣ ਡੇ ਤੁਸੀਂ। ਲੈ।
ਕਿੱਦਾਂ, ਕਿੱਦਾਂ, ਕਿੱਦਾਂ?
ਐਸੇ।
ਫਤਿਹ ਦਾ ਕੰਮ ਆਇਆ ਨਾ।
ਅੱਛਾ।
ਏਦਾਂ ਕਰ ਦੇਣਾ ਰੀਡਿੰਗ।
ਅੱਛਾ।
ਆਪਾਂ ਗਏ ਸੀਗੇ ਅਮਰਜੀਤ, ਕਿੱਥੇ ਗਏ ਆਪਾਂ? ਏਅਰਪੋਰਟ ਤੇ।
ਹਾਂ, ਏਅਰਪੋਰਟ ਤੇ।
ਮੇਲਾ ਵੇਖਣ ਗਏ ਹਾਂ ਆਪਾਂ ਤੇ ਸਾਡਾ ਉਦੋਂ ਉੱਥੇ ਕਿਸੇ ਨੇ ਪਰਸ ਸਾਹਿਬ ਦਾ ਕੱਢ ਲਿਆ ਸੀਗਾ।
ਹਾਂ।
ਮਿੱਠਾ ਪਾਣੀ ਪੀਣ ਡਏ ਆ ਆਪਾਂ ਛਬੀਲ ਦਾ।
ਉੱਥੇ ਹੈਗੀ ਆ ਜਗ੍ਹਾ ਬਾਬੇ ਜਵੰਦ ਸਿੰਘ ਦੀ।
ਹਾਂਜੀ, ਬਾਬਾ ਜਵੰਦ ਸਿੰਘ।
ਉੱਥੇ ਏਅਰਪੋਰਟ ਦੇ ਅੰਦਰ ਗੁਰਦੁਆਰਾ ਸਾਹਿਬ ਆ।
ਮੇਲਾ ਲੱਗਦਾ।
ਉੱਥੇ ਅਸੀਂ ਮੇਲਾ ਵੇਖਣ ਚੱਲ ਗਏ, ਹੋ ਗਏ 3-4 ਸਾਲ ਹੋ ਗਏ ਇਸ ਗੱਲ ਨੂੰ। ਅਸੀਂ ਬੱਸ ਤੋਂ ਉਤਰ ਕੇ ਅਜੇ ਗਾੜੀ ਛਬੀਲ ਲੱਗੀ, ਪਾਣੀ ਪੀਣ ਲੱਗੇ। ਉੱਥੇ ਇੰਨੀ ਭੀੜ ਸੀ, ਮਤਲਬ ਕਿ ਵੱਖੀ ਵਾਲੀ ਜੇਬ 'ਚ ਬਟੂਆ ਪਿਆ ਸੀ, ਉਹ 'ਚ 7000 ਤੇ 600 ਦੇ ਕੋਲ ਪੈਸੇ ਸੀ, ਵਿੱਚ ਪੈਨ ਕਾਰਡ ਸੀ, ਆਧਾਰ ਕਾਰਡ ਸੀ, ਲਾਇਸੈਂਸ ਸੀ, ਆਰਸੀ ਸੀ।
ਸਾਰਾ ਕੁਛ ਹੀ, ਬੁਲਟ ਦੀ ਆਰਸੀ।
ਤੇ ਆਰਸੀਆਂ ਬੁਲਟ ਦੀ, ਦੂਜੇ ਮੋਟਰਸਾਈਕਲ ਦੀ ਆਰਸੀ, ਸਭ ਕੁਛ ਹੀ ਬਟੂਆ ਸਮੇਤ ਹੀ ਕੱਢ ਲਿਆ। ਮੈਂ ਪਾਣੀ ਪੀ ਕੇ ਜੇ ਬਾਹਰ ਹੀ ਹੋਇਆ ਤਾਂ ਮੈਂ ਵੇਖਿਆ ਵੀ ਬਟੂਆ ਨਹੀਂ।
ਮੇਰੀ ਨਿੱਕੀ ਭਰਜਾਈ ਜਿਹੜੀ, ਵਿਚਾਰੀ ਸੰਗ ਦੇ ਮੇਲੇ ਤੇ ਕੇਲੇ ਦਾ ਪ੍ਰਸ਼ਾਦ ਮਿਲਣ ਡਿਆ ਤੇ ਏਦਾਂ ਹੋ ਕੇ ਲੈਣ ਡਈ, ਉਹ ਕੇਲੇ ਬਾੜੀ ਇੱਧਰੋਂ ਕੇਲੇ ਦੀ ਵਾਲੀਆਂ ਲਾਹ ਕੇ ਲੈ ਗਿਆ।
ਚੱਲ।
ਆਹ ਵਾਲੀ ਜਦੋਂ ਵਾਲੀ ਲੱਥੀ ਨਾ, ਬੀਬੀ ਬੜਾ ਰੋਂਦੀ ਓ।
ਨਹੀਂ, ਮੇਰੀ ਬੀਬੀ ਨਹੀਂ, ਭਾਬੀ ਹੈ ਜਿਹੜੀ।
ਨਹੀਂ, ਨਹੀਂ, ਮੈਂ ਬੀਬੀ ਕਹਿੰਦੇ ਇਹਨਾਂ ਨੂੰ ਵੀ ਉਹ ਬੜਾ ਰੋਂਦੀ ਮੁੜ ਕੇ।
ਹਾਂ, ਤੇ ਰੋਣਾ ਜੇ ਕੋਈ ਚੀਜ਼ ਖੋਹ ਲੈਣੀ ਹੈ ਨਾ ਏਦਾਂ ਕਰਕੇ।
ਰੋਂਦੀ।
ਤੇ ਸਾਡੇ ਕੋਲ
ਮੇਰੀ ਭਾਬੀ ਰੋਈ ਨਹੀਂ ਸੀ ਤਾਂ ਮੈਂ ਵੀ ਕਹਾਂ। ਕਹਿੰਦੀ ਬਾਬੇ ਦੀ ਬਾਬਾ ਲੈ ਗਿਆ ਪਿਓ ਤੇ ਤੂੰ।
ਅੰਮ੍ਰਿਤਪਾਲ ਦੇ ਘਰ ਵੀ ਰਾਤ ਦਾ ਹਮਲਾ ਕਰਤਾ।
ਕਈ ਵਾਰ ਕੀ ਹੁੰਦਾ ਵਾ ਨਾ, ਜਿੱਦਾਂ ਆਪਾਂ ਪੈਸੇ ਕਹਿ ਦਿੰਦੇ ਆ ਨਾ, ਬੰਦਿਆਂ ਕੋਲ ਪੈਸੇ ਚਾਹੀਦੇ, ਬੁੜੀਆਂ ਕੋਲ ਨਹੀਂ ਪੈਸੇ ਚਾਹੀਦੇ ਹਨਾ, ਕਹਿੰਦੇ ਆ ਨਾ। ਕਈ ਵਾਰ ਬੁੜੀਆਂ ਵੀ ਕਈ ਮੋਬਾਈਲ ਫੜ ਲੈਂਦੀਆਂ, ਤੁਰ ਪੈਂਦੀਆਂ ਤੇ ਪੈਸੇ ਨਹੀਂ ਲੈ ਕੇ ਜਾਂਦੀਆਂ। ਮੇਰੇ ਕੋਲ ਵੀ ਪਰਸ ਹੈਗਾ, ਮੇਰੇ ਕੋਲ ਵੀ ਪੈਸੇ ਹੈਗੇ 2000 ਰੁਪਈਆ, ਤੇ ਚੱਲ ਆਪਾਂ ਕਿਰਾਇਆ ਦੇ ਕੇ ਆ ਗਏ। ਤੇ ਜੇ ਸਾਡਾ ਜਿਸ ਤਰ੍ਹਾਂ ਸਾਡੇ ਕੋਲ ਕੁਛ ਨਹੀਂ ਰਹਿ ਗਿਆ, ਤੇ ਅਸੀਂ ਕਿੱਦਾਂ ਆਉਣਾ ਸੀ ਉੱਥੋਂ?
ਤੇ ਮੇਰੇ ਬਾਬੇ ਬੁੱਢੇ ਨੂੰ
ਆਹੋ, ਉਦੋਂ ਅਸੀਂ ਕਿਹੜੇ ਵੀਡੀਓ ਵੀ ਨਹੀਂ ਸੀ ਬਣਾਉਂਦੇ ਤੇ ਸਬਸਕ੍ਰਾਈਬਰ ਵੀ ਉਧਰ ਕੋਈ ਨਹੀਂ ਸੀ ਸਾਡਾ। ਜੇ ਚਲੋ ਜਿਸ ਤਰ੍ਹਾਂ ਅਸੀਂ ਵੀਡੀਓ ਬਣਾਉਂਦੇ, ਉਧਰ ਕੋਈ ਸਬਸਕ੍ਰਾਈਬਰ ਹੁੰਦਾ ਤੇ ਅਸੀਂ ਫੋਨ ਕਰਦੇ।
ਅੱਗੇ ਕਹਿੰਨੀ ਆ ਵੀ ਇੰਨਾ ਕੁ ਸੁੱਖ ਹੋ ਗਿਆ ਨਾ, ਜਿੱਥੇ ਜਾ ਕੇ ਭਾਵੇਂ ਗੱਡੀ ਮੋਟਰਸਾਈਕਲ ਸਾਡਾ ਰੁਕ ਜੇ, ਸਾਨੂੰ ਕੋਈ ਨਾ ਕੋਈ ਸਹਾਰਾ ਟੱਕਰ ਜਾਂਦਾ ਵਾ।
ਟੈਨਸ਼ਨ ਨਹੀਂ ਹੈਗੀ।
ਕੋਈ ਨਾ ਕੋਈ ਸਹਾਰਾ ਮਿਲ ਜਾਂਦਾ। ਹਾਂ, ਇਹ ਮਾਲਕ ਨੇ ਟਕਰਾਇਆ, ਸੱਚੇ ਪਾਤਸ਼ਾਹ ਦੀ ਬੜੀ ਮਹਾਨ ਮਹਾਨ ਕਿਰਪਾ ਹੋਈ ਆ ਤੇ ਤਾਂ ਹੀ ਆ।
ਮਤਲਬ ਵੀ ਇੰਨਾ ਕੁ ਡਰ ਨਹੀਂ ਹੁੰਦਾ, ਜੇ ਆਪਾਂ ਕਿਸੇ ਨੂੰ ਵੀ ਪੁੱਛਾਂਗੇ, ਕਵਾਵਾਂਗੇ, ਅਗਲੇ ਨੂੰ ਪਤਾ
ਮੈਂ ਆਂਟੀ, ਮੈਨੂੰ ਕਿਉਂ ਨਹੀਂ ਟੱਕਰਦਾ ਕੋਈ? ਜਾਂ ਵੀਡੀਓ 'ਚ ਮਿਲਣ
ਇੱਕ ਵਾਰੀ ਬਾਬੇ ਬੁੱਢੇ ਰਮਦਾਸ ਦੀ ਗੱਲ ਆ, ਮੇਰਾ ਛੋਟਾ ਭਰਾ ਗਿਆ।
ਤੈਨੂੰ ਉਹਨੂੰ ਪਤਾ ਵਾ, ਉਹਨਾਂ ਨੂੰ ਪਤਾ ਵੀ ਲੜਾਕੀ ਬੜੀ ਆ, ਲੜਨ ਨਾ ਲੱਗ ਪਏ ਕਿਤੇ।
ਬਹੁਤ ਟੱਕਰਦੇ ਆ, ਬਹੁਤ ਜ਼ਿਆਦਾ ਭੈਣ ਭਰਾ।
ਉਹਨਾਂ ਨੂੰ ਪਤਾ।
ਹੁਣ ਸਾਨੂੰ ਵੀ ਬੜੇ ਟੱਕਰਦੇ ਆ।
ਅੱਛਾ।
ਬਹੁਤ ਜ਼ਿਆਦਾ।
ਕੱਲ ਟੱਕਰੇ?
ਕਹਿੰਦੇ ਅਸੀਂ ਤੁਹਾਡੇ ਫੈਨ ਆ, ਕੋਈ ਕਹਿੰਦੇ ਸਾਨੂੰ ਤੁਸੀਂ ਬਹੁਤ ਸੋਹਣੇ ਲੱਗਦੇ ਆ।
ਪਰ ਮਜੇ ਫੈਨ ਕੋਈ ਨਹੀਂ ਹੁੰਦਾ ਕਿਸੇ ਦਾ। ਅਸੀਂ ਇੱਕ ਕ੍ਰੀਏਟਰ ਵਾ ਹਨਾ, ਆਪਾਂ ਚੀਜ਼ ਬਣਾਉਣ ਡੇ ਆ।
ਬਿਲਕੁਲ।
ਉਹ ਦਰਸ਼ਕ ਵਾ, ਉਹ ਵੇਖਣ ਡੇ ਆ, ਨਾ ਅਸੀਂ ਕੋਈ ਸਪੈਸ਼ਲ ਵਾ।
ਨਹੀਂ, ਉਹ ਸਾਡੇ ਵੱਡੇ ਨੇ, ਵੱਡੇ ਤੇ ਵੀ ਸਾਡੇ।
ਮੈਂ ਪਰਸੋਂ ਸਬਜ਼ੀ ਲੈਣ ਡਈ ਹਾਂ ਤੇ ਉਹ ਘੜੁੱਕੇ ਦੇ ਉੱਤੇ ਤੇ ਵੇਚਣ ਡਿਆ ਭਾਈ, ਤੇ ਬਾਅਦ ਚ ਮਗਰ ਗੱਡੀ ਆ ਗਈ ਇੱਕ। ਉਹ ਆਂਦਾ, "ਭੈਣ ਜੀ, ਫਟਾਫਟ ਫੜ ਲਓ ਸਬਜ਼ੀ, ਪਿੱਛੇ ਗੱਡੀ ਆ ਗਈ।" ਮੈਂ ਕਿਹਾ, "ਚੱਲ ਠੀਕ ਆ।" ਉਹ ਮੈਂ ਸਬਜ਼ੀ ਲੈ ਕੇ ਸਾਈਡ ਤੇ ਹੋਈ ਤੇ ਮੁੰਡੇ ਨੇ ਸ਼ੀਸ਼ਾ ਠਾਂਹ ਕੀਤਾ, ਆਂਦਾ, "ਸਤਿ ਸ੍ਰੀ ਅਕਾਲ ਆਂਟੀ।" ਕੁੜੀ ਵੀ ਆਂਦੀ, "ਆਂਟੀ, ਸਤਿ ਸ੍ਰੀ ਅਕਾਲ।" ਮੈਂ ਕਿਹਾ, "ਸਤਿ ਸ੍ਰੀ ਅਕਾਲ ਪੁੱਤ। ਖਰੇ ਕਿੱਥੋਂ ਦੱਸਿਆ?" ਦੂਰੋਂ ਦੱਸਿਆ ਆਏ। ਮੈਂ ਕਿਹਾ, "ਕਿੱਥੇ ਚੱਲੇ?" ਆਂਦੇ, "ਮਾੜੀ ਪੰਨੂਆਂ ਹੀ।" ਤੇ ਮੈਂ ਕਿਹਾ, "ਆ ਜਾਓ ਫੇਰ।" ਆਂਦਾ, "ਅਸੀਂ ਤੁਹਾਡੀਆਂ ਵੀਡੀਓ ਵੇਖਦੇ ਆ।"
ਉਹ ਬੂਹੇ ਗਾੜੀ ਟੱਕਰ ਪਏ, ਮੈਂ ਫਿਰ ਬੜਾ ਆਖਿਆ, ਮੈਂ ਕਿਹਾ ਆ ਜਾਓ, ਆ ਜਾਓ, ਆਂਹਦੇ ਨਹੀਂ ਫੇਰ ਆਵਾਂਗੇ ਕਿਤੇ।
ਮੈਨੂੰ ਏਦਾਂ ਕਈ ਟੱਕਰੇ ਇੱਕ ਵਾਰੀ, ਉਹ ਬੜਾ ਰਸ਼ ਸੀ ਗੱਡੀ ਵਿੱਚ, ਉਹ ਤੁਹਾਡਾ ਨੰਬਰ ਮੰਗਣ ਡਏ, ਇੱਧਰ ਨੂੰ ਆਪਾਂ ਜਾਣ ਡਏ, ਉੱਧਰ ਨੂੰ ਉਹ, ਤੁਹਾਨੂੰ ਮੈਂ ਇੰਨੀ ਬੋਲ ਕੇ ਕਿੱਦਾਂ ਔਖਾ ਹੋ ਕੇ ਦੇਣਾ ਸੀ ਰਸ਼ ਵਿੱਚ, ਉਦਾਂ ਟੱਕਰੇ ਗਏ।
ਉਦੋਂ ਟੱਕਰੇ, ਤੂੰ ਨੰਬਰ ਨਹੀਂ ਦਿੱਤਾ, ਹੁਣ ਤੈਨੂੰ ਟੱਕਰਨਾ ਵੀ ਕੋਈ ਨਹੀਂ।
ਚਲੋ ਧੰਨਵਾਦ ਕਰਦੇ ਆ ਸਾਰਿਆਂ ਭੈਣ ਭਰਾਵਾਂ ਦਾ ਜਿਹੜੇ ਸਾਨੂੰ ਮਿਲਦੇ ਆ।
ਆਹੋ ਕੇ।
ਤੇ ਬੜਾ ਇਹ ਮਨਪ੍ਰੀਤ, ਜਦੋਂ ਉਹ ਮਿਲਦੇ ਆ ਨਾ, ਕੋਈ ਸਬਸਕ੍ਰਾਈਬਰ ਮਿਲਦੇ, ਸਾਨੂੰ ਚਾਅ ਤੇ, ਉਹਨਾਂ ਨੂੰ ਚਾਅ ਤੇ ਚੜ੍ਹਦਾ ਹੀ ਚੜ੍ਹਦਾ ਵਾ, ਪਰ ਸਾਨੂੰ ਦੂਣਾ ਚਾਅ ਚੜ੍ਹਦਾ।
ਬੜਾ ਰਸ਼ ਸੀ ਯਾਰ ਉੱਥੇ।
ਸਾਨੂੰ ਇੰਨਾ ਹੁੰਦਾ ਵਾ ਵੀ ਸਾਨੂੰ ਪਤਾ ਲੱਗਦਾ ਵੀ ਕੌਣ ਵੇਖਣ ਡਿਆ ਵਾ ਸਾਨੂੰ, ਹਨਾ? ਫਿਰ ਪਤਾ ਲੱਗਦਾ, ਫਿਰ ਮੈਨੂੰ ਲੱਗਦਾ ਹੁਣ ਅਸੀਂ ਲਗਭਗ ਅੱਧੀ ਫੈਮਿਲੀ ਨੂੰ ਤੇ ਜਾਣਨ ਹੀ ਲੱਗ ਪਏ ਵੀ ਕੌਣ ਕੌਣ ਸਾਨੂੰ
ਇੰਨੀ ਮੱਸਿਆ ਸੀ ਰਾਜੇ ਰਾਮ, ਮੈਨੂੰ ਤਾਂ ਵੀ ਨਹੀਂ ਕੋਈ ਟੱਕਰਿਆ।
ਟੱਕਰੇ ਬੜੇ ਹੋਣੇ ਆ, ਪਰ ਡਰਦੇ ਹੋਣੇ ਦੇਖੋ।
ਹੈਂ?
ਤੇ ਟੱਕਰੇ ਮੈਂ ਬੜੇ ਹੋਣੇ, ਪਰ ਡਰਦੇ ਹੋਣੇ ਆ।
ਆਹੋ, ਆਹੋ।
ਕੀ ਪਤਾ ਦੀਦੀ ਨੇ ਕਿੱਦਾਂ ਦਾ ਬੋਲਣਾ।
ਤਾਂ ਹੀ ਨਹੀਂ ਮੈਨੂੰ ਕੋਈ ਖਲੋਂਦਾ।
ਉਹ ਕਹਿੰਦੇ ਨਾ ਵੀਡੀਓ 'ਚ ਤਾਂ ਇੰਨਾ ਲੜਦੀ ਆ।
ਵੀ ਇਹਨੇ ਕਿਹੜਾ ਸਿੱਧੇ ਮੂੰਹ ਕੂਣਾ ਵਾ।
ਨਹੀਂ, ਨਹੀਂ, ਨਹੀਂ। ਇਹ ਆ ਵੀ ਉਸ ਤਰ੍ਹਾਂ ਹੀ ਪੁੱਤ, ਚਲੋ ਜਿੱਦਾਂ ਦਾ ਆਪਾਂ ਨੂੰ ਰੋਲ ਮਿਲਿਆ, ਆਪਾਂ ਨੂੰ ਉਦਾਂ ਦਾ ਕਰਨਾ ਪੈਣਾ ਵਾ। ਬਾਕੀ ਸਾਰਿਆਂ ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਜਿੱਥੇ ਕਿਤੇ ਸੁੱਖ ਨੂੰ ਮਿਲੋ ਤੇ ਗਾਂਹ ਹੋ ਕੇ ਮਿਲਿਓ। ਇਹ ਨਾ ਹੋਵੇ ਕਿ ਤੁਸੀਂ ਮੁੜ ਕੇ ਡਰਦੇ ਰਹੋ ਵੀ ਸੁੱਖ ਨੇ ਖਰਿਆ ਸਾਨੂੰ ਕੀ ਕਹਿਣਾ। ਸੁੱਖ ਨੂੰ ਦੂਣਾ ਚਾਅ ਚੜ੍ਹਦਾ ਵਾ।
ਹਾਂ, ਸੁੱਖ ਨੂੰ ਮਿਲਿਓ ਵੀ ਤੇ ਸੁੱਖ ਨੂੰ ਖੰਘ ਦਾ ਇਲਾਜ ਵੀ ਦੱਸ ਦਿਓ।
ਆ ਖੰਘ, ਹਾਂ, ਖਾਂਸੀ ਬੜੀ ਆਉਂਦੀ ਸੁੱਖ ਨੂੰ, ਇਹਦਾ ਇਲਾਜ ਦੱਸੋ ਕੋਈ ਵੀ ਕੀ ਕਰੀਏ। ਅੱਛਾ, ਜਾਂ ਖੰਡ, ਮਾੜੀ ਜਿਹੀ ਖੰਡ ਖਾ।
ਦਵਾਈ ਮੁੱਕੀ, ਉਹ ਦਵਾਈ ਹੁਣੇ ਪੀ ਕੇ ਆਈ ਆਂ, ਪੀ ਲੈਣੀ।
ਨਹੀਂ, ਨਹੀਂ, ਥੋੜ੍ਹੀ ਜਿਹੀ ਖੰਡ ਖਾ, ਤਵੇ ਤੇ ਭੁੰਨ ਕੇ ਨਾ ਵਿੱਚ।
ਟੌਫੀ ਰੱਖਿਆ ਕਰੇ।
ਹਾਂ, ਜਾਂ ਟੌਫੀ ਰੱਖਿਆ ਕਰ।
ਆਹ ਵੇਖੋ, ਦਵਾਈ ਨਾਲ ਹੀ ਰੱਖਤੀ।
ਅੱਛਾ, ਅੱਛਾ।
ਪੀ ਲਈ ਆ।
ਹੁਣ ਮਾੜੀ ਜਿਹੀ ਖੰਡ ਖਾ।
ਖੰਡ?
ਖੰਡ, ਹਾਂ। ਤੇ ਪਰ ਉਹਨੂੰ ਇਹ ਨਹੀਂ ਵੀ ਖਾ ਕੇ ਤੇ ਉਸੇ ਵੇਲੇ ਲੰਘਾਉਣੀ ਆ। ਸਹੀ ਹੈ, ਹਾਂ, ਚੂਸਦੀ ਰਹਿਣਾ ਖੰਡ ਨੂੰ। ਉਧਰ ਸਾਡਾ ਗੁਰਵਰ ਡਿਆ ਪੂਰੇ ਜ਼ੋਰਾਂ 'ਚ ਫੋਨ ਤੇ।
ਹੈਲੋ।
ਤੇ ਅਮਰਜੀਤ, ਤੂੰ ਮੋਬਾਈਲ ਨਹੀਂ ਫੜਿਆ?
ਫੜਿਆ ਹੀ ਉਹਨੇ ਨਹੀਂ ਰੱਖਿਆ, ਪਤਾ ਨਹੀਂ ਕਿੱਥੇ ਰੱਖਿਆ ਆ।
ਅੱਛਾ, ਅੱਛਾ, ਠੀਕ ਆ।
ਮੈਂ ਵੀਡੀਓ ਵੇਖਣ ਡਈ ਆ ਆਪਣੀ ਜਿਹੜੀ ਕਿਸਮਤ ਪਈ ਹੈ।
ਅੱਜ ਪਾਤੀ ਆ?
ਹਾਂਜੀ।
ਠੀਕ ਆ। ਤੇ ਦੇਸਾਂ ਵਿਦੇਸ਼ਾਂ ਚੋਂ ਵੀ ਸਾਨੂੰ ਬੜੇ ਫੋਨ ਆਉਂਦੇ ਆ, ਜਰਮਨ ਤੋਂ, ਇੰਗਲੈਂਡ ਤੋਂ, ਅਮਰੀਕਾ ਤੋਂ, ਇਟਲੀ ਤੋਂ, ਕੈਨੇਡਾ ਤੋਂ, ਕੋਰੀਆ ਤੋਂ ਆਉਂਦਾ ਹੁੰਦਾ ਫੋਨ ਸਾਨੂੰ, ਜੋਤੀ ਮਾਨ ਦਾ। ਉਹਨਾਂ ਦਾ ਵੀ ਧੰਨਵਾਦ। ਜਿੰਨੇ ਵੀ ਵੀਰ ਭੈਣ ਭਰਾ ਸਾਨੂੰ ਵਿਦੇਸ਼ਾਂ 'ਚ ਵੇਖਦੇ ਆ ਨਾ, ਸਾਰਿਆਂ ਦਾ ਧੰਨਵਾਦ ਕਰਦੇ ਆ ਅਮਰਜੀਤ ਆਪਾਂ ਤੇ।
ਹਾਂਜੀ, ਹਾਂਜੀ, ਸਾਰਿਆਂ ਦਾ।
ਤੇ ਸਾਨੂੰ ਬੜਾ ਚਾਅ ਚੜ੍ਹਦਾ ਜਦੋਂ ਮੈਨੂੰ ਫੋਨ ਆਉਂਦਾ, ਮੈਨੂੰ ਬੜਾ ਚਾਅ ਚੜ੍ਹਦਾ ਵੀ ਮੈਨੂੰ ਕਿਸੇ ਦਾ ਫੋਨ ਆਇਆ। ਤੇ ਗੱਲ ਕਰਨ ਨੂੰ ਵੀ
ਵਧੀਆ ਲੱਗਦਾ, ਬਹੁਤ ਮਜ਼ਾ, ਵਧੀਆ ਲੱਗਦਾ।
ਵਧੀਆ ਲੱਗਦਾ। ਆਪਾਂ ਇਹ ਵੀ ਮਨ 'ਚ ਚਾਅ ਜਿਹਾ ਕਿ ਚਲੋ ਜਿਹੜੀ ਜ਼ਿੰਦਗੀ ਆ ਹੱਸ ਖੇਡ ਕੇ ਲੰਘਾਈਏ ਕਿ, ਹਨਾ। ਤੇ ਸਾਡੇ ਤੋਂ ਤੇ ਸਾਰੇ ਜੱਗ ਚੰਗਾ ਵਾ, ਅਸੀਂ ਤੇ ਚੱਲ ਹੈ ਹੀ ਕੱਖ ਨਹੀਂ ਗੇ, ਦੇਖ ਜ਼ੀਰੋ ਹੀ ਐਵੇਂ।
ਤੇ ਧੰਨਵਾਦ ਕਰਦੇ ਆ ਮਨਪ੍ਰੀਤ ਦਾ।
ਚੰਗੇ ਬੁਰਾ ਨਹੀਂ ਕੋਈ।
ਹਾਂ, ਇਹ ਵੀ ਧੰਨਵਾਦ ਮਨਪ੍ਰੀਤ ਦਾ, ਮਨਜੋਤ ਦਾ, ਰਘਬੀਰ ਦਾ, ਬਲਜੀਤ ਦਾ, ਜਿਹੜੇ ਸਾਨੂੰ ਚੈਨਲਾਂ ਤੇ ਲੈ ਕੇ ਆਏ ਆ ਤੇ ਸਾਨੂੰ ਦੁਨੀਆ ਨੂੰ ਸਾਡੇ ਚਿਹਰੇ ਵਿਖਾਲੇ ਆ। ਤੇ ਬਹੁਤ ਬਹੁਤ ਇਹਨਾਂ ਬੱਚਿਆਂ ਦਾ ਵੀ ਧੰਨਵਾਦ ਆ ਵੀ ਅਸੀਂ ਗਲੀਆਂ ਦੇ ਕੱਖ ਇੱਕ ਰੁਲਦੇ ਫਿਰਦੇ ਸੀਗੇ ਤੇ ਉਹਨਾਂ ਨੇ ਸਾਨੂੰ ਚੁੱਕਿਆ।
ਕੋਈ ਨਹੀਂ ਰੁਲਦਾ ਹੁੰਦਾ।
ਤੇ ਬਹੁਤ ਬਹੁਤ ਧੰਨਵਾਦ।
ਹੁੰਦੀ ਆ, ਆਪੋ ਆਪਣੀ ਕਿਸਮਤ ਹੁੰਦੀ ਆ, ਕਿਹੜੇ ਬੰਦੇ ਨੇ ਕਿੱਥੇ ਆਉਣਾ ਵਾ, ਐਵੇਂ ਨਹੀਂ।
ਪਰ ਪੁੱਤ ਫੇਰ ਵੀ ਹੁੰਦਾ ਹੀ ਆ, ਕੀ ਗੱਲ, ਇੱਕ ਮਿੰਟ ਹੋਰ ਆ, ਇੱਕ ਮਿੰਟ ਹੋਰ ਆ ਪੁੱਤ, ਇੰਨੀ ਦੁਨੀਆ ਵੱਸਦੀ ਆ ਤੇ ਇਹ ਆ ਵੀ ਤੁਸੀਂ ਕੀ ਗੱਲ, ਅਸੀਂ ਤੁਹਾਨੂੰ ਲੱਭੇ, ਤੁਹਾਨੂੰ ਹੋਰ ਵੀ ਲੱਭ ਸਕਦੇ ਹੈਗੇ ਹੀ ਆ ਕਿੰਨੇ ਰਿਸ਼ਤੇਦਾਰ ਭੈਣ ਭਰਾ।
ਪਰਮਾਤਮਾ ਨੇ ਲਿਖਿਆ ਸੀ ਨਾ।
ਹਾਂ ਹਾਂ, ਇਹ ਤਾਂ ਗੱਲ ਹੈ ਹੀ ਆ।
ਦੁਨੀਆ ਵੱਸਦੀ, ਹੋਰ ਨਹੀਂ ਅਸੀਂ ਕਿਸੇ ਨੂੰ ਲਿਆ।
ਸਹੀ ਗੱਲ ਆ, ਪਰ ਇਹ ਵੀ ਤੁਸੀਂ ਕਿਸੇ ਨੂੰ ਨਹੀਂ ਲਿਆ, ਚਲੋ ਇਹ ਵੀ ਧੰਨਵਾਦ ਅਸੀਂ ਤਾਂ ਕਰਦੇ ਤੁਹਾਡਾ।
ਹਾਂਜੀ।
ਉਹ ਉਧਰ ਬੀਬੀਆਂ ਕੀ ਕਰਨ ਡਈਆਂ ਰਸੋਈ 'ਚ, ਉਹਨਾਂ ਨੂੰ ਵੇਖਾਂ ਪਹਿਲਾਂ। ਚੋਰੀ ਚੋਰੀ ਬਣਾਉਣਾ ਵੀਡੀਓ ਇਹਨਾਂ ਦੀ।
ਹਾਂਜੀ।
ਹਾਂਜੀ, ਬਣ ਗਈ ਚਾਹ?
ਬਣ ਗਈ ਆ ਜੀ, ਲਓ ਵੇਖੋ।
ਨਹੀਂ, ਤੈਨੂੰ ਤੇ ਮੈਂ ਕੁੜੀ ਆਖਿਆ ਖੰਡ ਖਾ ਤੇ ਤੂੰ ਪਾਣੀ ਪੀਣ ਡਈ ਆ।
ਖੰਡ ਹੀ ਘੋਲਣ ਡਈ ਅੰਕਲ।
ਨਹੀਂ, ਉਹ ਪਾਣੀ ਉਸ ਤਰ੍ਹਾਂ ਖਾਣੀ,
ਨਹੀਂ, ਚੂਸਣੀ। ਮੈਂ ਕਿਹਾ ਸੀ ਵੀ ਖੰਡ ਘੋਲ ਕੇ ਪੀ, ਜਦੋਂ ਗੁਰਨਵਾਜ ਦੀ ਦਵਾਈ ਲੈਣ ਗਏ, ਡਾਕਟਰ ਨੇ ਕਿਹਾ ਸੀ ਖੰਡ ਪਾਣੀ 'ਚ ਘੋਲ ਕੇ ਦਿਓ। ਹਾਂ। ਤੇ ਮੈਂ ਕਿਹਾ ਚੱਲ ਤੂੰ ਹੁਣ ਇਹ ਵੀ ਮਾਸਾ ਕਰਕੇ ਵੇਖ ਲੈ।
ਆਹੋ, ਚੱਲ ਟੂਣਾ ਕਰਕੇ ਵੇਖ ਲੈ, ਖਾਂਸੀ ਆ।
ਅੰਕਲ, ਮੈਂ ਨੀ ਇੰਨੀ ਤੰਗ ਵਾਂ ਨਾ ਮੈਂ।
ਪੁੱਤ। ਪੁੱਤ।
ਜੇ ਮੈਨੂੰ ਨਹੀਂ ਨਾ ਕੁਛ ਹੋਇਆ, ਕੱਲ੍ਹ ਮੈਨੂੰ ਖੰਘ ਨਹੀਂ ਆਈ ਸਾਰਾ ਦਿਨ। ਕੱਲ੍ਹ ਸੁੱਤੇ ਉੱਠਦੇ ਆਂਟੀ ਮੇਰਾ ਸਿਰ ਪੀੜ ਕਰਨ ਡਿਆ ਪਿਆ। ਇੰਨਾ ਪਾਟੇ ਜੇ ਸਿਰ ਪੀੜ ਨਹੀਂ ਕਰਦਾ ਅਗਲੇ ਦਿਨ।
ਤੇਰੇ ਗਲੇ 'ਚੋਂ ਸ਼ਾਂ ਸ਼ਾਂ ਦੀ ਵੀ ਆਵਾਜ਼ ਆਉਂਦੀ।
ਮੈਂ ਕਿਹਾ ਮੈਨੂੰ 3 ਦਿਨ ਖੰਘ ਨਹੀਂ ਆਈ, ਚੌਥੇ ਦਿਨ ਖੰਘ ਆਈ। ਜੇ ਨਹੀਂ ਨਾ ਕੁਛ ਹੋਇਆ, ਲੱਤਾਂ ਇੰਨੀਆਂ ਕੁ ਮਤਲਬ ਮੈਨੂੰ ਰੋਜ਼ ਕੁਛ ਨਾ ਕੁਛ।
ਨਹੀਂ, ਨਹੀਂ। ਹੁਣ ਤੂੰ ਇਹ ਸੋਚ, ਤੈਨੂੰ ਸਵੇਰ ਦੀ ਆਉਣ ਡਈ ਆ।
ਸਵੇਰ, ਰਾਤ ਦੀ।
ਕੀ ਖਾਧਾ ਰਾਤੀਂ?
2 ਵਜੇ ਦੀ।
ਕੀ ਖਾਧਾ?
ਖਾਧਾ ਤਾਂ ਕੁਛ ਵੀ।
ਕੱਲ੍ਹ ਕੀ ਖਾਧਾ ਇਸ ਦਿਨੇ? ਰਾਤੀਂ ਸੌਣ ਲੱਗਿਆ ਕੀ ਖਾ ਕੇ ਸੁੱਤੀ?
ਤੋਰੀਆਂ ਦੀ ਸਬਜ਼ੀ ਨਾਲ ਰੋਟੀ।
ਇਹੀ ਗੱਲ ਆ, ਤੇਲ ਵਾਲੀ ਸਬਜ਼ੀ ਤੋਂ ਤੈਨੂੰ ਅਲਰਜੀ ਆ, ਤੈਨੂੰ ਖਾਂਸੀ ਆਉਂਦੀ ਆ।
ਤੇਲ ਮੈਂ ਦੋ ਕੁ ਚਮਚੇ।
ਭਾਵੇਂ ਜੋ ਮਰਜ਼ੀ ਹੋਵੇ ਪੁੱਤ, ਇਹ ਚੀਜ਼ ਨਹੀਂ ਖਾਣੀ ਤੂੰ। ਤੂੰ ਖਾਣੀ ਆ ਤਰੀ ਵਾਲੀ ਸਬਜ਼ੀ।
ਤਰੀ ਵਾਲੀ ਤੋਰੀਆਂ ਦੀ ਸਬਜ਼ੀ ਖਾਧੀ।
ਤੋਰੀਆਂ ਤਰੀ ਵਾਲੀਆਂ ਬਣਾਈ ਦੀਆਂ ਵਾ।
ਆਹੋ, ਮੈਂ ਪਾਣੀ ਵਾਲੀਆਂ ਬਣਾਉਂਦੀ, ਰਸ ਮਿੱਸੀਆਂ ਦੀਆਂ।
ਲੈ, ਆਹ ਨਵਾਂ ਰਿਵਾਜ ਸੁਣ ਲਿਆ ਈ।
ਰਸ ਮਿੱਸੀਆਂ ਦੀਆਂ ਹੁੰਦੀਆਂ ਥੋੜੀਆਂ ਆਂਟੀ।
ਪਰ ਫਿਰ ਵੀ ਪੁੱਤ ਤੇਲ ਦਾ ਤੜਕਾ ਲੱਗਾ ਨਾ, ਜਾਂ ਫਿਰ ਘਿਓ ਦਾ ਤੜਕਾ ਲਾਉਂਦੀ ਉਹਨੂੰ, ਉਹ ਤਾਂ ਖਾਂਸੀ ਓ ਤੇਰੀ।
ਮੈਂ ਤਾਂ ਕਿਹਾ ਵੀ ਅੰਕਲ ਨਹੀਂ ਕੁਛ ਹੋਇਆ, ਕਿਤੇ ਨਾ ਕਿਤੇ ਮੋਢਾ ਸਾਰਾ ਦਿਨ ਪੀੜ ਹੋਣ ਡਿਆ ਪੈਣਾ, ਕਦੀ ਕੋਈ, ਮਤਲਬ ਦਵਾਈ ਮੈਨੂੰ ਲੈਣੀ ਹੀ ਪੈਣੀ ਆ।
ਚਲੋ ਕੋਈ ਨਹੀਂ, ਮਾਲਕ ਤੈਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ।
ਮੇਰੇ ਲਈ ਅਰਦਾਸ ਕਰੋ ਸੁੱਖ ਚੈਨ।
ਹਾਂ, ਸੁੱਖ ਵਾਸਤੇ ਨਾ ਸਾਰੇ ਅਰਦਾਸ ਕਰੋ। ਤੇ ਦਵਿੰਦਰ ਬੁਲਾਓ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਆਂ ਅਗਲੇ ਵਲੌਗ ਦੇ ਨਾਲ।
ਬੜਾ ਆਂਟੀ।